ਸਮਰਾਲਾ ਦੀ ਨਜ਼ਦੀਕੀ ਪਿੰਡ ਸ਼੍ਰੀ ਚਾਰ ਸਾਹਿਬ ਦੇ ਵਿੱਚ ਨਹਿਰ ਤੇ ਸੁਸ਼ੋਭੇ ਕਾਰ ਸੇਵਾ ਗੁਰਦੁਆਰਾ ਸਾਹਿਬ ਦੇ ਵਿੱਚ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਅਗਨ ਪੇਟ ਹੋ ਗਏ ਦੱਸਿਆ ਕਿ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਜਤਿੰਦਰ ਸਿੰਘ ਬਾਜਵਾ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਕਾਰ ਸੇਵਾ ਦੀ ਸਚਕੰਡ ਸਾਹਿਬ ਦੇ ਵਿੱਚ ਬਿਜਲੀ ਦੀਆਂ ਤਾਰਾਂ ਦੇ ਸ਼ਾਰਟ ਸਰਕਟ ਕਾਰਨ ਅੱਗ ਲੱਗੀ ਹੈ ਏਸੀ ਦਾ ਕੰਪਰੈਸ਼ਨ ਫਟ ਗਿਆ ਸੋ ਪੁਰਕੀ ਦਾ ਸਿਆ ਆਉਤਨੂ ਸੁਣਾਉਨੇ ਆ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਆਸ਼ਕੀ ਹਾਦਸਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਪਹਿਲਾ ਤਾਂ ਮੈਂ ਆਪਣੇ ਮੰਗੀਆਂ ਗਹਿਰਾਈਆਂ ਤੋਂ ਇੰਨਾ ਅਫਸੋਸ ਜ਼ਾਹਰ ਕਰਦਾ ਕਿਉਂ ਬਿਆਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਜੋ ਹਾਦਸਾ ਸਾਡੇ ਸਕੇ ਕੱਲ ਵਾਪਰਿਆ ਉਹ ਲਗਭਗ ਸਾਡੇ 6 ਦਾ ਟਾਈਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਡਿੱਗੀ ਉਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਉਸ ਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਪ੍ਰੈਸ਼ਰ ਆਫ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਜਾ ਰਿਹਾ ਪਤਾ ਲੱਗਿਆ ਜਦ ਹੀ ਸਾਡੇ ਪੁਤਵਾਰਾ ਸਾਹਿਬ ਤੋਂ ਚੌਮੀ ਪੁਤਵਾਰਾ ਪ੍ਰਬੰਧਕ ਕਮੇਟੀ ਨੇ ਬਲਾਜਨ ਸਾਹਿਬ ਪਹੁੰਚੇ ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆ ਕੇ ਹਾਲਾਤ ਦੇਖੇ ਆ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧ ਕਰਨ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੁਭਾਲ ਰਿਹਾ ਸੁਭਾਰ ਕੇ ਫਿਰ ਸੰਗਤ ਇੱਥੇ ساری ਰਾਤ ਅਸੀਂ ਇੱਥੇ ਬੈਠੇ ਰਹੇ ساری ਰਾਤ ਸੱਜਣਾਂ ਦੇ ਨਾਲ ਤੇ 8 ਸਵੇਰੇ ਰਾਤੀ ਅਸੀਂ ਫਾਰਮ ਕਰਤਾ ਸੀ ਮਾਨਜੋਗ ਪ੍ਰਧਾਨ ਸਾਹਿਬ ਅਰਜਨ ਸਿੰਘ ਜੀ ਧਾਮੀ ਜੀ ਸ਼ੋਮਣੀ ਗੁਰਦੁਆਰਾ ਪਰਮੰਦਰ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਅਕਤਖਰੀ ਕੇਸਗੜ ਸਾਹਿਬ ਕੋ ਉਹਨਾਂ ਦੇ ਮਰੇ ਸਨ ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਈ ਸੀ ਉਹ ਅੱਜ ਆਏ ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾ ਨੂੰ ਹੁਣ ਅਸੀਂ ਇੱਥੋਂ ਗੋਵਿੰਦ ਵਾਰ ਸਾਹਿਬ ਲਈ ਤੋੜਿਆ ਬੜਾ ਦੁੱਖ ਹੁੰਦਾ ਮਨ ਭਰ ਭਰ ਆਉਂਦਾ ਪਰ ਕਰ ਕੁਝ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਸਾਨੂੰ ਇਸ ਸਪੀਡਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਵਸਾ ਕੇ ਰੱਖੀਏ ਔਰ ਕੋਈ ਵੀ ਕੋਈ ਉਮਰ ਖਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ ਉਸੇ ਟਾਈਮ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਵਿਐਸਪੀ ਸਾਹਿਬ ਮੌਕੇ ਤੇ ਆਏ ਐਸਐਚਓ ਸਾਹਿਬ ਮੌਕੇ ਤੇ ਆਏ एस एस पी साहब आए उन्होंने सारी रिपोर्ट इकट्ठी की थी। और सैंपल भी लेके गए डीवीआर भी ले, भी ले इसलिए सारा प्रशासन ने सारी बापरी। ये की बापरी का कि कोई यह घटना नहीं वापरी ये सिर्फ एक अचानक कुदरती वापरी घटना का नतीजा हुआ मैं अरदास करे गुरु पाशाह अगे तो सा हल्के से मेहर रखो कोई ऐसी घटना कद भी ना वापरे कितने भी ना साब वापरे क्योंकि इसके बड़ा मन दुखी होंगे और संगत के हिरदे लूंगे जाते हैं ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਜਗਤ ਨੂੰ ਇਤੋ ਬੇਦਾ ਕੀਤਾ ਬਣਾ ਸਭ ਤਾਂ ਮਨ ਭਰਿਆ ਹੈ ਸੀ ਇਸ ਲਈ ਮੈਂ ਬਹੁਤਾ ਸ਼ਬਦ ਰਚੰਦਾ ਹਾਂ ਕਿ ਮਨ ਬੰਦ ਦਾ ਵਾਹਿਗੁਰੂ ਜੀ ਦਾ ਸਤਿ ਸਾਕ ਵਾਹਿਗੁਰੂ ਜੀ ਦੀ ਬਰਤੀ ਇਹ ਵਾਹਿਗੁਰੂ ਜੀ ਦਾ ਬਖਸ਼ਾ ਬਤ ਜੀ ਹੋਵੇ ਕਿ ਸਾਡੇ ਸਾਰੇ ਜਿਹੜੇ ਸਮਾਜ ਵੀ ਬੜੀ ਮੰਦਭਗੀ ਕਰਨਾ ਦੀ ਗੱਲ ਬੋਲਦੀ ਹੈ ਕਿ ਜਿਹੜਾ ਜੀ ਜੀ ਦਾ ਜਿਹੜਾ ਫਲਸਫਾ ਕਰਵਾਉਣ ਕਰ ਗਿਆ ਇਹ ਸੀ ਪ੍ਰੈਸ਼ਰ ਜਿਹੜਾ ਪੜ ਗਿਆ ਸੀ ਜਿੱਥੇ ਗੁਰੂ ਸਾਹਿਬ ਜੀ ਦਾ ਸੱਚ ਕੰਡ ਜਿਹੜਾ ਦਨ ਮਰਿਆ ਦੇ ਨੂੰ ਪੇਜੀ ਉਹ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਮਰਿਆ ਬਿジネス ਨੂੰ ਡੀਪੀਟ ਹੋ ਗਏ ਔਰ ਜਿਹਦੇ ਮੌਜੂਦਾ ਸਾਡੇ ਐਸੀਸੀ ਮੈਂਬਰ ਆਪ ਵੱਤੋਂ ਤੇ ਸਿੰਘ ਸਾਹਿਬ ਜਿਹੜੇ ਐਸੀਸੀ ਵਲੋਂ ਕੇਸ ਕਰਤਾ ਤੋਂ ਆਏ ਸੀ ਇਹਦੇ ਮਰਿਆ ਦੇ ਇਨਸਾਫ ਤੋਂ ਸਾਡੇ ਸੂਪਾ ਚਲੀ ਗਏ ਰੋਟਾ ਲਈ ਚੱਲੇ ਪਏ ਔਰ ਥੱਲੇ ਪਏਗੇ ਜੀ ਸਭ ਨੂੰ ਤੇ ਸਰਪਾਤ ਜੀ ਕੱਲ ਤੱਕ ਸਭ ਨੂੰ ਜੋ ਵੀ ਇਹਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਨੇ ਅਸੀਂ ਆਪਣੇ ਰੋਪੇ ਦੀ ਇਨਵੈਸਟੀਗੇਸ਼ਨ ਕਰਤੀ ਹੈ ਮੇਰਾ ਸੀ ਜਿਹੜਿਆ ਇਹਨੇ ਮੋਕਲੇ ਸੈਂਪਲ ਵਰਗ ਦੇ ਦਿੱਤੇ ਜਿਹੜੀ ਫਾਈਨਲ ਰਿਪੋਰਟ ਹੋ ਗਈ ਤਾਂ ਉਹ ਚਲੀ ਗਾ ਪਰਸਾ ਦਾ ਉਹ ਰਿਪੋਰਟ ਲੈ ਜਿਹੜੀ ਜਿਆਦਾ ਆਨ ਕਰਦਾ ਪੁਰੇ ਦੂਗੇ ਦੋ AC ਆਟੋ ਕਟ ਹੋਏ ਇਹਦਾ ਜਿਹੜਾ AC ਕੰਪਰੈਸਰ ਬੰਦ ਆ ਸੀ ਜਿਆਦਾ ਲੱਗਦਾ ਬਿੰਡੋ AC ਹੋ ਸਰ ਬਿੰਡੋ AC ਮੈਨੂੰ ਤੁਹਦੇ ਜਰੀਏ ਵੀ ਫੀਲ ਕਰਦੇ ਜਿਨਾ ਜਿੱਥੇ ਸਤਗੰਡ ਸਾਹਿਬ ਆ ਕਿਸੇ ਵੀ ਤਰ੍ਹਾਂ ਦੇ AC ਦਾ ਇਹ ਆ ਉਹ ਵਿੰਡੋ AC ਨਾਲ ਆਇਆ ਇਹ ਜਿਸ ਤਰ੍ਹਾਂ ਇਸhier ਦੂਜੇ ਉਹ ਲਾਇਆ ਜਾਣ ਤਾਂ ਕਿ ਇਹ ਜੇ ਹਾਦਸੇ ਤੋਂ ਬਚਿਆ ਜਾ ਸਕੇ ਤੇ ਹੋਰ ਕੋਈ ਵੀ ਅਵਾਹ ਉਹ ਤੋਂ ਨਿਗਰਾਨੀ ਵੀ ਵੀ ਜੱਫਰ ਸਾਹਿਬ ਨੇ ਕਿਹਾ ਹਾਂ ਹਾਂ ਨਿਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਪੂਰੂ ਕਰਨਾ ਹੈ ਜਾਂ ਧਾਰਮਿਕ ਜਗ੍ਹਾ ਨਾਲ ਉੱਥੇ ਜ਼ਰੂਰ ਪਿੰਡ ਲੈਵਲ ਤੇ ਇੱਕ ਮੁੰਡਾ ਜਿਹੜਾ ਪ੍ਰਬੰਧਕ ਹੈ ਉਹਨੂੰ ਉੱਥੇ ਜ਼ਵਾਰ ਸਾਹਿਬ ਰਿਹਾ ਜਿਹੜੀ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜ਼ਰੂਰ ਹੋਣਾ ਚਾਹੀਦਾ